ਭਾਊ ਸਰਵਣ ਸਿੰਘ, ਇਹ ਕਿੰਨੇ ਦੀ ਦੇ ਦੇਣੀ ਝੋਟੀ ਭਲਾ?
ਇਹ 93 ਦੀ।
93,000 ਦੀ, 110 ਕਿਲੋਮੀਟਰ ਤੱਕ ਪਹੁੰਚ ਫਰੀ।
115 ਕਿਲੋਮੀਟਰ ਤੇ ਪਹੁੰਚ।
115 ਕਿਲੋਮੀਟਰ ਅਪ ਡਾਊਨ ਹੀ।
Up down.
ਕਿਰਾਇਆ ਸਾਰਾ ਹੀ ਤੁਹਾਡਾ।
ਸਾਡਾ।
ਲੁਧਿਆਣੇ ਤੋਂ ਗਾਂਹ ਗਾਂਹ ਕਿਤੇ ਵੀ ਯਾਰ।
ਠੀਕ ਆ।
ਹਾਂ,
ਇਹ 93,000 ਚ ਪਹੁੰਚ।
ਪਹੁੰਚ, ਹਾਂ।
ਹਾਂ, ਇਹ ਮੰਨ ਲਓ ਹਫਤਾ ਲੈਂਦੀ ਸੂਣ ਚ।
ਹਫਤਾ ਲੈਂਦੀ।
ਤੇ ਦੂਜਾ ਸੂਆ।
ਹਾਂ।
ਪਹਿਲੇ ਨੇ ਕਿੰਨਾ ਕੁ ਦੁੱਧ ਦਿੱਤਾ?
12-13 ਕਿਲੋ ਦਿੱਤਾ ਯਾਰ।
ਕਿਆ ਬਾਤਾਂ, ਵੇਖੋ ਸੱਜਣੋ, 12-13 ਕਿਲੋ ਦੁੱਧ ਦਿੱਤਾ ਤੇ ਜਾਤ ਕੁਆਲਿਟੀ ਚੰਗੀ ਤੇ 93,000 ਚ ਮਿਲਣੀ ਆ, ਘਰੇ ਪਹੁੰਚ ਫਰੀ, 100 ਕਿਲੋਮੀਟਰ, 110, 120 ਆਉਣ ਜਾਣ ਦਾ ਕਿਰਾਇਆ ਇਹਨਾਂ ਦਾ।
ਕੱਲਾ ਕੱਲਾ ਥਣ।
ਵੇਖੋ ਭਾਊ ਸਰਵਣ ਕੋਲੇ ਆਈ ਆ ਇਹ ਝੋਟੀ। ਧੰਨਵਾਦ, ਵੀਡੀਓ ਐਂਡ ਤੱਕ ਵੇਖਿਓ, ਸਾਰੀ ਡਿਟੇਲ ਅਗਲੇ ਪਸ਼ੂਆਂ ਦੀ ਵੀਡੀਓ 'ਚ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਗੁਲਾਮੀ ਵਾਲਾ ਗੁਲਾਮ ਪੱਤਰਾਂ ਤੇ ਜ਼ਿਲ੍ਹਾ ਆ ਗਿਆ ਸੱਜਣੋ ਫਿਰੋਜ਼ਪੁਰ। ਫਿਰੋਜ਼ਪੁਰ ਸ਼ਹਿਰ ਵੀ ਓਨੀ ਦੂਰੀ ਤੇ ਆ ਸੱਜਣੋ ਤੇ ਸਾਦਕ ਵੀ ਇੱਥੋਂ ਓਨੀ ਦੂਰੀ ਤੇ ਆ, 14-15 ਕਿਲੋਮੀਟਰ ਦੀ ਦੂਰੀ ਤੇ ਸਾਦਕ ਤੇ 14-15 ਕਿਲੋਮੀਟਰ ਦੀ ਦੂਰੀ ਤੇ ਸੱਜਣੋ ਫਿਰੋਜ਼ਪੁਰ ਸ਼ਹਿਰ। ਗੁਲਾਮ ਪੱਤਰਾ ਗੁਲਾਮੀ ਵਾਲੇ ਨਗਰ ਦੇ ਵਿੱਚੋਂ ਵੀਡੀਓ ਵਿਖਾ ਰਹੇ ਆ ਤੁਹਾਨੂੰ ਭਾਊ ਸਰਵਨ ਦੇ ਘਰੇ। ਤਿੰਨ ਝੋਟੀਆਂ ਆਈਆਂ ਭਾਊ ਦੇ ਕੋਲੇ ਸੱਜਣੋ, ਆ ਸੂਈ ਸਵਾਈ ਤੇ ਆਹ ਨੋਟ ਕਰ ਲਿਓ ਵੀ ਆਪ ਅਰਜਨ ਕੁੰਗੜ ਦੀ ਆ ਸੱਜਣੋ। ਕਿਹੜਾ ਸੂਆ ਸੂੰਦੀ, ਕਿੰਨੇ ਦਿਨ ਬਾਕੀ, ਇਹਦੀ ਡਿਟੇਲ ਲਵਾਂਗੇ ਤੇ ਦੱਸਣ ਮੁਤਾਬਕ ਆ ਕੋਹੇਨੂਰ ਦੀ ਆ। ਸੂਈ ਸਵਾਈ ਝੋਟੀ ਆ ਸੱਜਣੋ ਕੱਲ ਦੀ ਤੇ ਚੰਗੇ ਬੋਲੇ ਤੋਂ ਕਰਮਾਂ ਵਾਲੀ ਸਟਾਰਟ ਹੋਈ ਆ। ਬਾਕੀ ਗੱਲਬਾਤ ਆਪਾਂ ਸਾਰੀ ਮਾਲਕ ਤੋਂ ਲੈ ਲਾਂਗੇ ਜਾਣਕਾਰੀ ਇਹਨਾਂ ਦੀ। ਤੇ ਇੱਥੋਂ ਉਹ ਝੋਟੀ ਦਾ ਕੱਦ ਕਾਠ ਵੇਲ ਵੂਲ ਚੈੱਕ ਕਰ ਲਓ ਤੇ ਸਾਂਭਣ ਵਾਲੇ ਸੱਜਣ ਨੇ ਵੀ ਰੂਹ ਲਾਈ ਆ ਉਹਦੇ ਤੇ। ਤੇ ਇੱਕ ਆ ਗਈ ਆ ਝੋਟੀ ਸੱਜਣੋ, ਅੱਜ ਤੁਹਾਨੂੰ ਗਿਫਟ ਲਾ ਲਓ ਜਾਂ ਆਫਰ ਲਾ ਲਓ, ਆਫਰ 'ਚ ਹੀ ਗੱਲਾਂ ਬਾਤਾਂ ਹੋਈਆਂ ਦਵਾ ਦੇਣੀ ਆ। ਤੇ 100 ਕਿਲੋਮੀਟਰ ਤੱਕ ਅੱਜ ਭਾਊ ਕਹਿੰਦਾ ਵੀ ਮੈਂ ਖੁਸ਼ ਹਾਂ ਤੇ ਇਹਦੀ ਪਹੁੰਚ ਫ੍ਰੀ ਕਰੂੰਗਾ। ਰੇਟ ਵੀ ਕਹਿੰਦਾ ਮੈਂ ਇਹਦਾ ਜਾਇਜ਼ ਕਰ ਦੇਣਾ, ਆਪਾਂ ਨੂੰ ਜਾਇਜ਼ ਮਿਲੀ ਆ।
ਤੇ ਬਾਕੀ ਇਹ ਸੱਜਣੋ ਗੱਭਣ ਆ ਹਜੇ ਕਰਮਾਂ ਵਾਲੀ ਕੱਟੀ, ਚੈੱਕ ਕਰ।
ਸੂੰਦੀ ਨੇ ਅਜੇ 5-4 ਦਿਨ।
ਠੀਕ ਆ, ਤੇ ਆਜੋ ਅਰਜਨ ਕੁੰਗੜ ਵਾਲੀ ਤੋਂ ਸ਼ੁਰੂ ਕਰਾਂਗੇ ਤੇ ਇਹਦੀਆਂ ਤੁਹਾਨੂੰ ਮੈਂ ਧਾਰਾ ਧੂਰਾ ਵੀ ਚੈੱਕ ਕਰਾ ਦੂੰਗਾ, ਕਿਉਂਕਿ ਪਲੂਣ ਸੂਈ ਆ ਸ਼ਾਇਦ ਝੋਟੀ, ਤੇ ਫਿਰ ਆਪਾਂ ਇਹਦੀ ਡਿਟੇਲ ਸਾਰੀ ਤਸੱਲੀ ਕਰਾ ਦਿਆਂਗੇ ਤੁਹਾਡੀ। ਤੇ ਪਸਮਾ ਕਰਕੇ ਭਾਊ ਕਹਿੰਦਾ ਵੀ ਬੜਾ ਥਣ ਥੁਣ ਕੱਢਦੀ ਕਰਮਾਂ ਵਾਲੀ, ਤੇ ਬਾਕੀ ਸਾਰਾ ਸ਼ੀਸ਼ਾ ਤੁਹਾਡੇ ਸਾਹਮਣੇ ਕਰ ਦਿੰਨੇ ਆ। ਆਜੋ ਇਹਦੀ ਲਈਏ ਡਿਟੇਲ। ਬੜੀ ਵੱਡੀ ਝੋਟੀ ਆ ਸੱਜਣੋ, ਵੇਲ ਵਾਲੇ ਪਾਸਿਓਂ, ਕੱਦ ਵਾਲੇ ਪਾਸਿਓਂ, ਵਜਨ ਵਾਲੇ ਪਾਸਿਓਂ। ਭਾਊ ਸਰਵਣ ਸਿੰਘ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਵਧੀਆ, ਚੜ੍ਹਦੀ ਕਲਾ।
ਚੜ੍ਹਦੀਆਂ ਕਲਾ, ਕਿਰਪਾ ਬਾਬੇ ਦੀਪ ਸਿੰਘ ਦੀ ਹੈ।
ਹਾਂਜੀ, ਕਿਰਪਾ ਕਿਰਪਾ।
ਤੇ ਐਡਰੈਸ ਆਪਣਾ,
ਪਿੰਡ ਗੁਲਾਮ ਪੱਤਰਾ, ਜ਼ਿਲ੍ਹਾ ਫਿਰੋਜ਼ਪੁਰ।
Mobile number?
6284214688, 79730 ਤੇ 31945।
ਓਕੇ ਰਿਪੋਰਟ ਆ ਨਾ ਜਮਾ ਕੰਮ।
ਓਕੇ ਰਿਪੋਰਟ ਬਿਲਕੁਲ।
ਤੇ ਬਾਹਲਾ ਸਮਾਂ ਆਪਾਂ ਨਾ ਲਈਏ ਆਪਣੇ ਸੱਜਣਾ ਦਾ।
ਹਾਂਜੀ,
ਤੇ ਆਹ ਝੋਟੀ ਪਹਿਲਾਂ ਐਂ ਦੱਸ ਵੀ ਜਿਵੇਂ ਪਹਿਲਾਂ ਗੱਲਾਂ ਬਾਤਾਂ ਹੋਈਆਂ, ਹੈ ਕਿਹਦੀ ਆ?
ਇਹ ਅਰਜਨ ਕੁੰਗੜ ਦੀ ਹੈ।
ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਤਾ ਵੀ ਅਰਜਨ ਕੁੰਗੜ ਦੀਆਂ ਤੇ ਗਰੰਟੀ ਸਾਡੀ, ਹਨਾ, ਵੀ ਪੱਕੀ ਗਰੰਟੀ।
ਗਰੰਟੀ ਗਰੰਟੀ ਪੱਕੀ।
ਤੇ ਸੂਆ ਕਿਹੜਾ ਸੂੰਦੀ ਆ?
ਯਾਰ ਦੂਜਾ ਤਾਂ ਨਹੀਂ ਆ ਉਹਨਾਂ, ਉਹ ਤੀਜਾ ਹੀ ਆਂਦੇ ਵਿਚਾਰੇ, ਆਪਾਂ ਤੀਜਾ ਹੀ ਮੰਨਿਆ, ਭਾਵੇਂ ਦੂਜੇ ਦੱਸ ਕੇ ਵੇਖ ਲਾ, ਪਰ ਐ ਗਾਵਾਂ ਵਰਗੀ ਸੀ।
ਠੀਕ ਆ, ਤੀਜਾ ਸੂਆ ਸੂੰਦੀ ਆ।
ਤੀਜਾ ਸੂਆ ਸੁਣਿਆ।
ਤੇ ਦੂਜੇ ਸੂਏ ਦੁੱਧ
18 ਕਿਲੋ
ਗਰੰਟੀ ਵਾਲਾ
ਗਰੰਟੀ ਵਾਲਾ।
ਕਹਿੰਦੇ ਵੀ 18 ਕਿਲੋ ਦੁੱਧ ਅਸੀਂ ਚੋਇਆ ਦੂਜੇ ਸੂਏ।
ਹਾਂ, ਦੂਜੇ ਸੂਏ
ਹੁਣ ਇਹ ਦਿਨ ਕਿੰਨੇ ਲੈਂਦੀ ਆ?
ਦੇਣ ਦੇ 4 ਅੱਸੂ ਨੂੰ ਪੂਰੇ ਹੋਣੇ।
ਉਹਦਾ ਕੀ ਹਿਸਾਬ ਕਿਤਾਬ ਜਾਂ ਤਰੀਕ ਕਿੰਨੀ ਬਣਦੀ ਹੋਊ? ਲਾਇਆ ਹਿਸਾਬ?
ਅੱਜ
ਭਾਦੋਂ ਕਿੰਨਾ?
ਭਾਦੋਂ ਅੱਜ ਹੋ ਗਿਆ 23 24।
7-8 ਦਿਨ ਬਾਕੀ ਆ, ਸਿੱਧਾ ਹਿਸਾਬ ਮੋਟਾ
ਹਾਂ, 10 ਕੁ ਦਿਨ ਬਾਕੀ ਮੰਨ।
10 ਦਿਨ।
10 ਦਿਨ ਹਜੇ ਪਏ ਆ।
ਉਹ ਆਂਦੇ ਵੀ ਇਹ ਤੁਹਾਨੂੰ ਮਿੱਟੀ ਮੁੱਟੀ ਸੁੱਟਣੀ ਪੈ ਗਈ, ਲੰਮੀ ਪੈ ਕੇ ਸੁੰਦੀ ਏ।
ਇੰਨਾ ਲੇਵਾ ਕੱਢਦੀ ਕਰਮਾਂ ਵਾਲੀ, ਕਿਆ ਬਾਤ ਹੈ,
ਹਾਂ,
ਠੰਡੀ ਸੀਲ ਕੁੜੀ ਦਾ ਪੂਰੀ।
ਪੂਰੀ ਗਾਵਾਂ ਵਰਗੀ। ਇਹ ਗੱਬਣ ਗੁੱਬਣ?
ਗੱਭਣ ਤਾਂ ਨਾ ਮਾਲੀ ਤੋਂ ਕਰਾਤੀ ਯਾਰ, ਡਾਂਡੀ ਲਾਤੀ।
ਅੱਛਾ,
ਪਰ ਮਾਲੀ ਤਕੜਾ, ਪਿੰਡ ਦੇ ਵਿੱਚ ਵੱਡਾ ਪਿੰਡ ਖੁੱਲਾ ਛੱਡਿਆ ਹੋਇਆ ਮਾਲੀ।
ਮੋਹਰਾ ਦਾ।
ਹਾਂ, ਮਾਲੀ ਚੰਗਾ, ਪਿੰਡ 'ਚ ਖੁੱਲਾ ਛੱਡਿਆ ਹੋਇਆ।
ਹਾਂ, ਮੋਹਰਾ
ਠੀਕ
ਲਿਆਏ ਉਧਰੋਂ ਹੀ ਹਰਿਆਣੇ ਚੋਂ ਉਹ ਪਿੰਡ ਵਾਲੇ, ਸਾਰੇ ਪੈਸੇ ਇਕੱਠੇ ਕਰਕੇ।
ਠੀਕ ਆ, ਓਕੇ।
ਹਾਂ
ਤੇ ਉਸ ਮਾਲੀ ਤੋਂ ਗੱਭਣ
ਹਾਂ,
ਹਾਂ,
ਨਹੀਂ? ਠੀਕ ਆ। ਤੇ ਬਾਕੀ ਥਣ ਤੋਂ ਟਿੱਪੇ ਭਾਊ ਸਰਵਣ, ਭਾਰ ਪੂਰ ਵੱਲੋਂ ਗਰੰਟੀ।
ਬਿਲਕੁਲ ਓਕੇ ਯਾਰ, ਮੈਂ ਨਾ ਗਰੰਟੀ। ਹਾਂ,
ਤੋਰ ਕਰਾ ਪੁੱਤ ਚੈੱਕ ਹੋਈ। ਸੱਜਣੋ ਪਿੱਠ ਪੁੜਾ ਸ਼ੀਸ਼ੇ ਦੇ ਸਾਹਮਣੇ ਤੋਂ।
ਕੱਲ੍ਹ ਹੀ ਆਈ ਆ ਆਪਣੇ ਕੋਲ।
ਠੀਕ ਆ, ਵੇਖੋ ਕਰਮਾਂ ਵਾਲੀ ਝੋਟੀ ਤੁਰਦੀ, ਕਿਆ ਬਾਤਾਂ ਸੱਜਣੋ। ਇੱਥੇ ਸਾਂਭਣ ਵਾਲੇ ਸੱਜਣ ਦਾ ਵੀ ਧੰਨਵਾਦ ਬਣਦਾ ਹੀ ਬਣਦਾ, ਕਿਉਂਕਿ ਭਾਵੇਂ ਉਹਨੇ ਰੁਪਈਏ ਵੱਟੇ ਹੋਣਗੇ ਇਹਦੇ ਤੇ, ਪਰ ਸੱਜਣੋ ਚੀਜ਼ ਤਿਆਰ ਕੀਤੀ ਆ ਕੋਈ। ਵੇਖੋ ਕਰਮ ਵਾਲੀ ਨੇ ਦੁੱਧ ਦੇਣਾ ਹੀ ਦੇਣਾ।
ਫਿਰ ਪੂਰਾ ਕਾਗਜ਼ ਵਰਗਾ ਪਿੰਡਾ ਯਾਰ।
ਹਾਂ ਵਾਕਈ ਭਾਊ ਜੀ, ਕੋਈ ਸ਼ੱਕ ਨਹੀਂ।
ਇਧਰ
ਕਿਆ ਬਾਤ ਆ।
ਇਸ ਤਰ੍ਹਾਂ ਦਾ ਗਾਵਾਂ ਨਹੀਂ ਹੱਥ ਲਵਾਉਂਦੀਆਂ ਯਾਰ, ਬੜੀ।
ਚਵਾਈ ਚੂਈ ਬਹੁਤ ਚੰਗੀ ਹੋਊ। ਲੇਵਾ ਦਾ ਹਜੇ ਦੁੱਖ ਤੋੜੂਗੀ ਹਨਾ।
ਹਾਂ, ਦੁੱਖ ਤੋੜ ਬਣਾਏਗੀ।
ਠੀਕ ਆ। ਤੇ ਰੇਟ ਇਹਦਾ
ਇਹਦਾ ਫੋਨ ਤੇ ਕਰਾਂਗੇ,
ਵੀ ਫੋਨ ਤੇ ਕਰਾਂਗੇ ਵੀ ਕੱਚੀ ਆ ਹਨਾ,
ਕੱਚੀ ਹੈ। ਹਾਂ, ਜਿਹੜਾ ਕੋਈ ਸੱਜਣ ਚਾਹਵਾਨ ਉਹ ਲਾ ਵੀ ਸਕਦਾ ਫੋਨ ਆਪਾਂ ਨੂੰ, ਡਿਟੇਲ ਲੈ ਲੈ।
ਵੀ ਡਿਟੇਲ ਲੈ ਲੈ ਇਹਦੀ।
ਹਾਂ,
ਤੇ ਇਹਨਾਂ ਦੇ ਰੇਟ ਤਾਂ ਦੋਨਾਂ ਦੇ ਫੋਨ ਤੇ ਹੋਣਗੇ ਨਾ,
ਇਹਨਾਂ ਦੇ ਕਰ ਦਿਆਂਗੇ ਵਿੱਚ ਫੋਨ,
ਆ ਸੌਰੀ ਵਿੱਚੇ ਵੀਡੀਓ ਦੇ।
ਵਿੱਚ ਵੀਡੀਓ ਦੇ। ਹਾਂ,
ਇਹ ਝੋਟੀ ਫਿਰ ਕੀ ਹਿਸਾਬ ਕਿਤਾਬ ਦੀ?
ਇਹ ਪਹਿਲਾ ਸੂਆ,
ਪਲੂਣ ਸੂਈ ਆ। ਠੀਕ ਆ।
ਚਾਰ ਦੰਦ,
ਮੂੰਹੋਂ ਚੌਗੀ।
ਚਾਰ ਦੰਦ। ਹਾਂ,
ਕਿਆ ਬਾਤ ਆ। ਤੇ ਸੂਈ ਕਦੋਂ ਆ ਇਹ?
ਕੱਲ੍ਹ ਤੜਕੇ
ਕੱਲ ਤੜਕੇ ਤੇ ਅੱਜ ਤੜਕੇ 24 ਘੰਟੇ ਹੋ ਗਏ।
24 ਘੰਟੇ,
ਤੇ ਬੋਲਾ ਕੋਈ ਚੋਇਆ?
9 ਕਿਲੋ।
9 ਕਿਲੋ ਬੋਲਾ ਦਿੱਤਾ ਕਰਮਾਂ ਵਾਲੀ ਨੇ।
ਹਾਂ, 15 14 15 ਕਿਲੋ ਦੁੱਧ ਪਾਵੇਗੀ।
ਠੀਕ। ਪਹਿਲਣ ਕੱਟੀ।
ਹਾਂ, ਕੱਟਾ ਉਹ ਵੇ ਬੈਠਾ।
ਤੇ ਬੱਚਾ ਕੀ ਦੇ ਗਈ ਆ? ਉਹ ਕਿਹਦਾ ਟੀਕੇ ਟੂਕੇ ਦਾ ਕੀ ਪੁੱਛਿਆ ਕਿ ਨਹੀਂ?
ਨਹੀਂ, ਉਹ ਨਹੀਂ ਯਾਰ ਪੁੱਛਿਆ ਉਹ, ਤੇ ਇਹ ਤਾਂ ਉਹਨਾਂ ਦੱਸੀ ਗਰੰਟੀ ਪੂਰੀ।
ਅੱਛਾ, ਵੀ ਕੋਹੇ ਨੂਰ ਦੀ ਆ।
ਹਾਂ
ਤੋਰ ਕਰਾਓ ਚ। ਪਹਿਲਣ ਕੱਟੀ ਮੂੰਹੋਂ ਚੌਗੀ ਸੱਜਣੋ, ਬੱਚੇ ਬੁੱਚੇ ਤੇ ਸਹਿਮਤ?
ਬਿਲਕੁਲ, ਉਧਰ ਹੀ ਲੈ
ਧਾਰਾ ਚੈੱਕ ਕਰਾ ਦਈਏ ਹਨਾ।
ਉਧਰ ਕਾ ਕੱਟੇ ਦੇ
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਵੇਖੋ ਸੱਜਣੋ ਲੈ।
ਅਜੇ ਭਲਾ ਭੁਲਾ ਨਾ ਇੱਕ ਪਾਸਾ ਜਿਵੇਂ ਲੱਗਦਾ ਹਨਾ,
ਹਾਂ ਨਹੀਂ ਓਕੇ ਆ। ਕਿਆ ਬਾਤਾਂ,
ਕੰਨੀ ਕੰਨੀ ਦੇ ਥਾਂ ਲੱਗਿਆ।
ਵਾਕਿਆ ਹੀ ਵਿਰਲਾਂ ਤੇ ਆ। ਉਹ ਤੈਨੂੰ ਕੁਛ ਨਹੀਂ ਕਹਿੰਦੇ ਪੁੱਤਰ। ਆਹ ਕੱਟੇ ਨੂੰ ਦਿੱਤਾ ਇਹਨੇ ਜਨਮ ਗੈਂਦੜੇ ਵਰਗਾ ਹਨਾ ਕੱਟਾ
ਹਾਂ, ਕੱਟਾ ਬੜਾ ਵੱਡਾ ਕੁੜੀ ਜੀ।
ਹਨਾ।
ਹਾਂ।
ਰਾਤੀ ਦੁੱਧ ਪਿਆ ਪੂਰਾ।
ਵੇਖੋ ਸੱਜਣੋ ਝੋਟੀ ਵਾਕਿਆ ਹੀ ਕੁਆਲਿਟੀ ਦੁੱਧ ਵਾਲੀ ਆ, ਕੱਦ ਕੁੱਦ ਚੰਗਾ, ਚੌਗੀ ਦੇ ਹਿਸਾਬ ਨਾਲ ਫੁੱਲ
ਕਾਰ ਕਾਗਜ਼ ਕਾਗਜ਼ ਹੈ, ਮੁਲਾਇਮ ਮੁਲਾਇਮ ਚਮੜੀ,
ਪਿੰਡਾ। ਨਹੀਂ ਵਾਕਿਆ ਹੀ ਸਹੀ, ਕੋਈ ਸ਼ੱਕ ਨਹੀਂ ਹਨਾ। ਤੇ ਇਹਦੀਆਂ ਧਾਰਾਂ ਧੂਰਾ ਕਰਾਵਾਂਗੇ ਨਾ ਚੈੱਕ।
ਕੱਲਾ ਕੱਲਾ ਥਣ ਕੰਨੀ ਤੇ ਲੱਗਾ। ਹੁਣ ਕਿਹੜਾ ਟਾਈਮ ਹੈ ਧਾਰਾਂ ਚੈੱਕ ਕਰਾਉਣ ਦਾ? ਬਿਲਕੁਲ ਓਕੇ ਆ।
ਅੱਛਾ ਚਲੋ ਠੀਕ ਆ।
ਹਾਂ, ਧਾਰਾਂ ਧੂਰਾਂ ਦੀ ਫੁੱਲ ਗਰੰਟੀ ਯਾਰ।
ਸੱਤ ਪੂਰ ਛੱਟਾ ਨਾੜ ਗੰਢ, ਬੱਚੇ ਬੁੱਚੇ ਤੇ ਸਹਿਮਤ ਓਕੇ।
ਨਾ ਨਾ, ਬਿਲਕੁਲ, ਉਹ ਤਾਂ ਤੈਨੂੰ ਪਤਾ ਹੀ ਲੱਗ ਗਿਆ।
ਓਕੇ ਓਕੇ।
ਠੀਕ ਆ।
ਹਾਂ,
ਤੇ ਇਹਦਾ ਰੇਟ ਫਿਰ ਸ਼ਾਹ ਜੀ?
ਇਹਦਾ ਰੇਟ 1.35।
1,35,000।
ਹਾਂ,
ਠੀਕ ਆ ਜੀ। ਉਹਦੇ ਚੋਂ
ਮਾਣ ਤਾਣ ਕਰਦੇ ਹਾਂ।
ਜਿਹੜਾ ਆ ਗਿਆ
ਕੱਟੀ ਦੁੱਧ 15 ਕਿਲੋ ਪਾਏਗੀ।
ਜਿਹਨੂੰ ਪਤਾ ਵੀ ਇਹ ਚੀਜ਼ ਕੀ ਆ,
ਹਾਂ, ਜਿਹਨੂੰ ਪਤਾ ਚੀਜ਼ ਕੀ।
ਅਗਰ ਜਾਪਾ ਜੁਪਾ ਚੁੱਕੇਗੀ।
ਤੇ ਦੂਜੇ ਨੇ ਇਹਨੂੰ 70 ਦੀ ਵੀ ਕਹਿਣਾ
ਉਹ ਭਰਾਵਾ 60 ਵੀ ਲਾਉਣ ਵਾਲੇ ਇੱਕ ਤੇ ਬੜੇ ਨੇ।
ਹਨਾ।
ਮੀਣੀ ਦਾ ਵੀ ਉਦੋਂ ਲਾਉਂਦੇ ਹੀ ਸੀ ਅਗਲੇ।
ਵਾਕਿਆ
ਮੈਂ ਉਹਨੂੰ ਆਖਿਆ ਲਾਗਿਓਂ ਲੈ ਲਿਆ ਕਿਤੋਂ, ਜ਼ਰੂਰ ਕਿਰਾਇਆ ਭਰਨਾ।
ਵਾਕਿਆ ਕੋਈ ਸ਼ੱਕ ਨਹੀਂ। ਤੇ ਅੱਗੇ ਉਹ ਆਫਰ ਦੇਣੇ ਨਹੀਂ ਅੱਜ?
ਹਾਂ,
ਆਫਰ ਦੇ ਦੇਣੇ ਆਪਾਂ ਅੱਜ, ਕਰ ਦੇਣਾ ਲੁੱਟ ਲਾ ਮੇਲਾ।
ਉਹ ਕਿਹੜਾ ਸੂਆ?
ਦੂਜਾ।
ਦੂਜਾ ਸੂਆ। ਤੇ ਦਿਨ ਕਿੰਨੇ ਲੈਂਦੀ? ਡਰਦੀ ਆ ਥੋੜੀ ਜੀ।
ਪੰਜ ਕੈਮਰੇ ਡਰਦੀ।
ਕੈਮਰੇ ਡਰਦੀ।
ਠੀਕ ਆ, ਠੀਕ ਆ, ਠੀਕ ਆ। 5-4 ਦਿਨ ਲੈ ਜੂ,
ਹਾਂ, ਅਜੇ ਤਾਂ ਵੈਸੇ ਸੂਣ ਦਾ ਪਤਾ ਨਹੀਂ ਸਾਨੂੰ।
ਲੈ ਜੂਗੀ ਟਾਈਮ। ਖੁੱਲੀ ਵੀ ਬਾਹਲੀ ਬੱਧੀ ਤੁਹਾਡੀ, ਕਈ ਵਾਰੀ ਸੱਟ ਖਾ ਲੈਂਦਾ ਪਹੂ ਖੁਰਲੀ ਤੋਂ ਗੇੜਾ ਦੇ ਕੇ। ਠੀਕ ਆ। ਤੇ ਇਹ ਵੀ ਥਣਾ ਥੁਣਾ ਲੋ ਭਾਰ ਲੋਕ ਕੇ ਦੂਜਾ ਸੂਆ।
ਓਕੇ ਓਕੇ, ਮੈਂ ਭਾਰ ਵਾਲੀ ਤਾਂ ਆਪਣੇ ਕੋਲ ਹੈਗਾ ਹੀ ਸਿਸਟਮ, ਜੇ ਕੋਈ ਭਾਰ ਕੱਢਦੇ ਕਿਸੇ ਸੱਜਣ ਦੇ ਆਪਾਂ ਨੂੰ ਫੋਨ ਵੀ ਲਾ ਸਕਦਾ।
ਠੀਕ ਆ। ਤੋਰ ਤੱਕ ਤੋਰ ਕਰਾ ਚੱਕ ਕੇ। ਠੀਕ ਆ। ਤੇ ਆ ਵੇ ਕਿਉਂ ਅੰਦਰ ਹੀ ਬੰਨ੍ਹਦੇ ਨੂੰ ਇੱਥੇ। ਤੇ ਭਾਊ ਜੀ ਇਹਦਾ ਰੇਟ
ਇਹ 93,000 ਚ ਪਹੁੰਚ ਕਰ ਦਿਆਂਗੇ
90 ਤੇ 3 93,000 ਦੀ ਪਹੁੰਚ ਕਰ ਦਿਆਂਗੇ। ਕਿੱਥੇ ਪਹੁੰਚ ਕਰੇਗਾ ਹੁਣ? ਜਿੱਥੇ ਵੇਖੂ ਉੱਥੇ ਹੀ ਕਰਨੀ ਪਊ ਫਿਰ।
110 ਕਿਲੋਮੀਟਰ ਦੇ ਵਿੱਚ ਵਿੱਚ,
100 ਤੇ 10 ਕਿਲੋਮੀਟਰ ਦੀ ਜੇ ਵਾਟ, ਇੱਕ ਪਾਸਾ ਕਿ ਦੋਵੇਂ ਪਾਸੇ?
15 ਚ ਵੀ, ਦੋਵੇਂ ਪਾਸੇ,
ਦੋਵੇਂ ਪਾਸੇ।
ਵੇਖ ਲੋ,
ਵੀ ਟੈਂਪੂ ਖਰਚਾ ਸਾਡਾ ਯਾਰ।
ਦੋਵੇਂ ਪਾਸੇ। ਟੈਂਪੋ ਖਰਚਾ ਸਾਡਾ ਅਗਲੇ ਦੇ
ਅਗਲਾ ਆਪਦੇ ਘਰੇ ਲਵਾ ਲੇ ਤੇ
ਹਾਂ,
ਲਵਾ ਲੈ,
ਟੈਂਪੂ ਖਰਚਾ ਤੁਹਾਡਾ
ਟੈਂਪੋ ਖਰਚਾ ਸਾਡਾ।
ਟੈਂਪੂ ਖਰਚਾ ਸਾਡਾ।
ਹਾਂ, ਆਫਰਾਂ ਵੱਡੀਆਂ ਝੋਟੀ ਹੈਂ
93,000 ਚ।
ਹਾਂ
ਉਹਦੇ ਚ ਵੀ ਅਗਲਾ ਛੋਟ ਛੱਪਾ ਕਰਾਊਗਾ।
ਯਾਰ ਵੀ ਉਹ ਤਾਂ ਮੈਂ ਪਹਿਲਾਂ ਹੀ ਛੋਟ ਛੱਪਾ ਕਰਦਾ ਜਦੋਂ ਅਗਲੇ ਨੇ ਕਿਰਾਇਆ ਹੀ ਨਹੀਂ ਦੇਣਾ।
ਹਾਂ।
ਅੱਛਾ, ਲਓ ਵੀ ਸੱਜਣੋ, ਨਹੀਂ ਠੀਕ ਆ ਜੱਟਾ।
ਹਾਂ, ਛੋਟ ਮਗਰ ਰਹਿ ਗਈ।